ਪਰਵਾਰ ਦਾ ਵੀ ਸੰਬੰਧ ਹੈਗਾ ਤੇ ਅੱਜ ਮੱਥਾ ਟੇਕਣ ਆਏ ਬਿਲਕੁਲ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਔਰ ਸਿਰਫ ਆਪਣੇ ਲਈ ਨਹੀਂ ਸ਼ਹਿਰ ਲਈ ਵੀ ਆਪਣੇ ਬਾਕੀ ਪੰਜਾਬ ਲਈ ਵੀ ਭਾਰਤ ਲਈ ਵੀ ਦੁਨੀਆ ਭਰ ਲਈ ਇਹ ਟਾਈਮ ਜਿਹੜਾ ਹੈਗਾ ਬੜਾ ਡਿਫਿਕਲਟ ਟਾਈਮ ਹੈ ਦੁਨੀਆ ਭਰ ਤੇ ਡਿਫਿਕਲਟ ਟਾਈਮ ਹੈ ਜੀ ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਰਵੇ ਫਾਬਲੀ ਜੰਗ ਹੈ ਸੰਧੂ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਦੇ ਲਾਅਨ ਆਰਡਰ ਦੇ ਸਥਿਤੀ ਬਣੀ ਹੋਈ ਲਗਾਤਾਰੀ ਬਲਾਸਟ ਹੋ ਰਹੇ ਨੇ ਆ ਬਾਬਾ ਸਾਹਿਬ ਉਮੇਦਕਰ ਜੀ ਦਾ ਤਸਵੀਰ ਨੂੰ ਵੀ ਟਾਰਗੇਟ ਕੀਤਾ ਗਿਆ ਵਿਦਮਨ ਨੂੰ ਵੀ ਟਾਰਗੇਟ ਕੀਤਾ ਗਿਆ ਕਿਸਾ ਦੇਖਦੇ ਹੋ ਪੰਜਾਬ ਦੇ ਲਾਅਨ ਆਰਡਰ ਦਰਬਾਰ ਸਾਹਿਬ ਚ ਮੈਂ ਇਹੋ ਜਿਹੇ ਕਮੈਂਟਸ ਨਹੀਂ ਦੇਣਾ ਦੇਖੋ ਮੈਂ ਤੁਹਾਨੂੰ ਕਿਹਾ ਕਿ ਵਰਲਡ ਵਾਈਡ ਸਿਚੁਏਸ਼ਨ ਡਿਫਿਕਲਟ ਹੈਗੀ ਹੈ ਲੇਕਿਨ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਹੋਰ ਚੀਜ਼ਾਂ ਸਾਨੂੰ ਸਾਰੀਆਂ ਯਾਦ ਰਹਿੰਦੀਆਂ ਲੇਕਿਨ ਡਵੈਲਪਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਆ ਉਹਦੇ ਵੱਲ ਵੀ ਫੋਕਸ ਜਾਣਾ ਚਾਹੀਦਾ ਆ ਆਲਟੀਮੇਟਲੀ ਜਿੰਨੇ ਵੀ ਆਪਣੇ ਅੰਮਰਸਰ ਦੇ ਤੋਂ ਬਾਹਰ ਦੇ ਲੋਕ ਹੈਗੇ ਨੇ ਜਿਨ੍ਹਾਂ ਚਿਰ ਇਹਨਾਂ ਦੀਆਂ ਇਨਕਮਾਂ ਇਹਨਾਂ ਦੀ ਗਰੋਥ ਨਹੀਂ ਹੁੰਦੀ ਤੇ ਕੋਈ ਨਾ ਕੋਈ ਪਰੇਸ਼ਾਨੀ ਰਹੇਗੀ ਜੋ ਸੰਤੂ ਸਾਹਿਬ ਬੜਾ ਵੱਡਾ ਦੁਖਾਂਤ ਹੋ ਗਿਆ ਹੈ ਕੁੰਬ ਦੇ ਵਿੱਚ ਕੱਲ ਜਿਹੜਾ ਸਟੈਂਪੈਡ ਹੋ ਗਿਆ ਹੈ ਲੱਗਦਾ ਨਹੀਂ ਹੈ ਕਿ ਵੀ ਜਿਹੜੇ ਕਰੋੜਾਂ ਬੰਦੇ ਜਾ ਰਹੇ ਸੀਗੇ ਵਿਵਸਥਾ ਉੱਤੇ ਠੀਕ ਨਾ ਹੋਣਾ ਦੇਖੋ ਇਹ ਤਾਂ ਜਿਹੜੇ ਇਨਵੋਲਡ ਹੈਗੇ ਨੇ ਜਿਹੜੇ ਟੈਕਨੀਕਲ ਬੰਦੇ ਨੇ ਹਰ ਜਗ੍ਹਾ ਵੀ ਟਰੈਜਡੀਆਂ ਹੁੰਦੀਆਂ ਨੇ ਤੁਸੀਂ ਲਾਸ ਐਂਜਲਿਸ 'ਚ ਵੀ ਦੇਖਿਆ ਕਿ ਇਨੀ ਵੱਡੀ ਟਰੈਜਡੀ ਹੋਈ ਉੱਥੇ ਤੇ ਇਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਆ ਲੇਕਿਨ ਇਸ ਟਾਈਮ ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਜੋ ਵੀ ਹੋਇਆ ਜਿਹੜੇ ਵੀ ਇਫੈਕਟਡ ਨੇ ਉਹਨਾਂ ਦਾ ਉਰਤਾਂ ਨੇ ਰੱਖਿਆ ਗਿਆ ਸੋ ਇਹ ਇਲੈਕਸ਼ਨਾਂ ਦੇ ਲੈਕਚਰਾਂ ਦੀ ਗੱਲ ਕਰ ਰਹੇ ਨੇ ਲੇਕਿਨ ਮੈਂ ਇੱਕ ਛੋਟਾ ਜਿਹਾ ਸਵਾਲ ਹੈ ਸੰਧੂ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਿਸ ਦਾ ਮੇਰੇ ਸਹਿਯੋਗੀ ਨੇ ਪੁੱਛਿਆ ਹੈ ਭੀਮਰਾਭ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਉਸ ਤੋਂ ਇਲਾਵਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਬਿਲੇ ਬਰਦਾਸ਼ਤ ਨਹੀਂ ਹੈ ਕਾਫੀ ਇੰਡੀਕੇਸ਼ਨ ਉਸ ਦਾ ਦਿੰਦੀਆਂ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਲੋਕ ਤੁਸੀਂ ਨਾਲ ਇਹ ਵੀ ਦੇਖਿਆ ਕਿ 2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ ਚ ਅਮਰੇਤਸਰ ਨਾਲ ਪ੍ਰੇਮ ਰੱਖਣ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੇ ਇਕੱਠੇ ਹੋ ਕੇ 250000 ਡਾਲਰ ਆਈਆਈਐਮ ਅਮਰੇਤਸਰ ਦੇ ਨਾਲ ਮਿਲ ਕੇ ਉਹਨਾਂ ਨੂੰ ਗਿਫਟ ਦੇਣ ਦਾ ਐਲਾਨ ਕੀਤਾ ਆ ਕਿ ਉੱਥੇ ਉਹਨਾਂ ਦੇ ਥਰੂ ਇੱਕ ਸਟਾਰਟਅਪ ਸਾਰੇ ਅਮਰੇਤਸਰ ਦੇ ਜਿੰਨੇ ਵੀ ਯੂਥ ਹੈਗਾ ਉਹਦੇ ਲਈ ਬਣਾਇਆ ਜਾਵੇ। ਸੋ ਇਹੋ ਜੀਆਂ ਕਈ ਅੱਛੀਆਂ ਡਿਵੈਲਪਮੈਂਟ ਵੀ ਨੇ ਉਹ ਨਾਮ ਵਾਲੀ ਵੀ ਦੇਖਿਆ ਕਰੋ ਤੁਸੀਂ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ ਮੈਂ ਗਾਇਬ ਨਹੀਂ ਹੋ ਗਿਆ ਤੇ ਕੁਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਟੀ ਮਿਲੀ ਹੈ ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ ਚ ਹੈਗੇ ਆ ਉਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਹੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ ਇਹੋ ਜੇ ਰਿਗ੍ਰੇਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਹੋਣੀ ਚਾਹੀਦੀ ਹੈ ਜੀ ਕਪਲਸ ਵੱਲੋਂ ਜਿਹੜਾ ਲੋਕਾਂ ਨੂੰ ਬਖਲਾਉ ਦੀ ਕੋਸ਼ਿਸ਼ ਕੀਤੀ ਜਾਂਦੀ ਵੱਲੋਂ ਕਹਿੰਦੇ ਬਲਾਸਟ ਨਹੀਂ ਹੋਇਆ ਲੇਕਿ ਡੀਜੀਪੀ ਉਹਦਾ ਕਰਦੇ ਨੇ ਅਨਾਉਂਸਮੈਂਟ ਕਿ ਬਲਾਸਟ ਹੋਇਆ ਸੀ ਬੰਦੇ ਵੀ ਰੈਸਟੋਰੇ ਨੇ ਕੀ ਲੱਗਦਾ ਹੈ ਕਿ ਜਾਣ ਬੁੱਝ ਕੇ ਪੰਜਾਬ ਨੂੰ ਜਿਹੜਾ ਅੱਗ ਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਉਹਨੂੰ ਟੈਕਲ ਨਹੀਂ ਕਰ ਪਾਰੀ ਚੰਗੀ ਤਰੀਕੇ ਨਾਲ ਦੇਖੋ ਅਸੀਂ ਦਰਬਾਰ ਸਾਹਿਬ 'ਚ ਹੈਗੇ ਆਂ ਅਗਰ ਡੀਜੀਪੀ ਸਾਹਿਬ ਕੁਝ ਕਰ ਰਹੇ ਨੇ ਉਹਨਾਂ ਨੂੰ ਕਰਨ ਦਿਓ ਉਹ ਟੈਕਨੀਕਲੀ ਸਭ ਤੋਂ ਬੈਸਟ ਜਾਣਦੇ ਨੇ ਜਿਹੜੇ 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 ਬੰਦੇ ਨੇ ਉਹਨਾਂ ਨੂੰ ਉਹਦੇ ਬਾਰੇ ਉਹਨਾਂ ਕੋ ਜਾ ਕੇ ਪੁੱਛੋ ਦੇਖੋ ਮੈਂ ਕੁਆਲੀਫਾਈਡ ਨਹੀਂ ਆ ਮੈਨੂੰ ਸਾਰੀ ਇਨਪੁਟ ਨਹੀਂ ਹੈਗੀ ਮੈਂ ਵੀ ਬਿਆਨ ਦਿੰਦਾ ਰਹਾ ਇਹ ਠੀਕ ਗੱਲ ਹੈ ਕਿਸਾਨਾਂ ਨੂੰ ਲੈ ਕੇ ਕੁਝ ਕਿਸਾਨ ਆਪਣੀ ਮੰਗਣ ਲੱਗ ਪਏ ਕਰ ਰਹੇ ਨੇ ਜੀ ਕਿ ਤੁਸੀਂ ਵੀ ਦੇਖੋ ਪੰਜਾਬ ਆਖਾਰ ਤੌਰ ਤੇ ਅੰਮ੍ਰਿਤਸਰ ਦਾ ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਉਟ ਕੀਤਾ ਆ ਹੁਣ ਵੀ ਮੈਂ ਦੁਬਾਰਾ ਕਹਿੰਦਾ ਉਹਨੂੰ ਪੜੋ ਉਹਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਨ੍ਹਾਂ ਨੂੰ ਦਿੱਤੀ ਗਈ ਹੈ ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ ਆ ਪਾਵਰ ਨਹੀਂ ਕਰ ਰਿਹਾ ਦਿੱਤੀ ਗਈ ਅਥਾਰਟੀ ਹੈ ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਰੂਰਲ ਤੇ ਅਰਬਨ ਦੋਵੇਂ ਸੈਕਟਰ ਚ ਏਨਕਮਾ ਵਧਣੀਆਂ ਚਾਹੀਦੀਆਂ ਔਰ ਸਾਡੀ ਇੱਥੇ ਅਮਰitsar ਦੀ ਧਰਤੀ ਦੀ ਖਾਸ ਤੌਰ ਤੇ ਬੜੀਆਂ ਆਪਸ਼ਨਸ ਨੇ ਕਾਰਗੋ ਫੈਸਿਲਿਟੀ ਦੀ ਵੀ ਮੈਂ ਦੱਸੀ ਆ ਹਲੇ ਵੀ 20% ਹੈ ਅਗਰ ਅਸੀਂ ਉਹਨਾਂ ਨੂੰ ਕਨੈਕਟ ਨਵੀਆਂ ਮਾਰਕੀਟਸ ਨਾਲ ਨਹੀਂ ਕਰਾਂਗੇ ਉਹਨਾਂ ਦੀ ਇਨਕਮਾ ਨਹੀਂ ਵਧਣਗੀਆਂ ਤੇ ਫਿਰ ਇਹੋ ਜਿਹੀਆਂ ਹੀ ਪ੍ਰੋਬਲਮਸ ਅਸੀਂ ਪਾਏ ਰਹਾਂਗੇ ਜਿਹੜਾ ਮੈਂ ਸੋਲੂਸ਼ਨ ਦੱਸਿਆ ਸੀ ਉਹਦੇ ਕਮ ਸੇ ਕਮ 15 ਤੋਂ 20 ਗੁਣਾ ਜ਼ਿਆਦਾ ਹੁਣ ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤਾ ਸੀਗਾ ਕਿ ਸਾਡੇ ਇੱਥੇ ਪੱਥਰਨਾਹ ਹੁੰਦੀ ਆ ਅਸੀਂ ਪੱਥਰਨਾਹ ਆ ਕੇ ਇੱਕ ਬੜੀ ਗ੍ਰੀਨ ਫਰੂਟ ਹੈ ਉਹਨੂੰ ਅਸੀਂ ਮਾਰਕੀਟ ਬਾਹਰ ਕਿਉਂ ਨਹੀਂ ਕਰਦੇ ਉਤਰਾਂ ਹੀ ਉਦੋਂ ਮੈਂ ਪਾਪੜ ਵੜੀਆਂ ਦੀ ਗੱਲ ਕੀਤੀ ਸੀ ਤੁਹਾਨੂੰ ਉਹ ਮਜ਼ਾਕ ਲੱਗਾ ਲੇਕਿਨ ਅਗਰ ਉਹਦੀ ਅੱਛੀ ਪੈਕਿੰਗ ਕਰਵਾ ਕੇ ਅਸੀਂ ਅਮਰੀਕਾ ਪਹੁੰਚਾ ਦਈਏ ਤੇ ਇਨਕਮਾ ਕਿਨੂੰ ਮਿਲਣਗੀ ਆ ਸਾਡੇ ਬੱਚਿਆਂ ਨੂੰ ਹੀ ਮਿਲਣੀ ਆ ਨਾ ਇੱਥੇ ਅਗਰ 150 ਹਜ਼ਾਰ ਲੋਕ ਰੋਜ਼ ਆਉਂਦੇ ਨੇ ਦਰਬਾਰ ਸਾਹਿਬ 'ਚ ਤੇ ਉਹ ਵਿਜ਼ਿਟਰਸ ਨੂੰ ਅਸੀਂ ਟੂਰਿਸਟਸ ਨਾ ਕਨਵਰਟ ਕਰ ਪਾਈਏ ਤੇ ਅਸੀਂ ਫਿਰ ਕਿਨੂੰ ਬਲੇਮ ਕਰ ਸਕਦੇ ਆ ਤੇ ਆਪ ਵੀ ਕਰਨਾ